ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਤੇ ਉਹ ਉਹ ਵੀ ਤਿਆਰ ਹੈ, ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ 'ਚ ਕਿੰਨੇ ਨੇ। ਹੁਣ ਆਪਣੇ ਕੋਲੇ ਆ ਗਿਆ, ਅਸੀਂ ਕਰ ਲਿਆ ਪ੍ਰਬੰਧ। ਇਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ, ਬਿੱਲ ਘੱਟ ਆਉਣ ਲੱਗ ਗਏ। ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ, ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਫਿਰ ਸਕੂਲ ਠੀਕ ਕੀਤੇ, ਆਪਣੇ ਜਵਾਕ ਹੁਣ ਪ੍ਰਾਈਵੇਟ 'ਚ ਪੜਾਉਣ ਦੀ ਲੋੜ ਨਹੀਂ, ਹਸਪਤਾਲ ਠੀਕ ਕੀਤੇ, ਦਵਾਈਆਂ ਫ੍ਰੀ ਕੀਤੀਆਂ, ਹੈਨਾ? ਜੇ ਵੀ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ, ਹਸਪਤਾਲ ਕਰ ਲਈਏ ਠੀਕ। ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ, ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ਼ ਕਰ ਲਓ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ, ਪੇਕੀਂ ਆ ਗਈ, ਦੋਹਤੇ ਪੋਤੇ ਆ ਗਏ, ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਿਡੌਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ। ਇਹ ਮੈਂ ਤਾਂ ਆਪਣੀਆਂ ਮਾਮੀਆਂ, ਦਾਦੀਆਂ, ਭੂਆ 'ਚ ਹੀ ਪਲਿਆ, ਸੋ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਭੈਣੋ। ਤੁਸੀਂ ਖੜੀਆਂ, ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸਦੀਆਂ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆਂ ਪਈਆਂ ਹੋ। ਬੜੇ ਮਾੜੇ ਦਿਨ ਝੱਲੇ ਆ ਇਸ ਇਲਾਕੇ ਨੇ, ਬੜੇ ਪਰਚੇ ਹੋਏ ਆ, ਪੁਲਿਸਾਂ ਆਈਆਂ, ਬੜੇ ਛਾਪੇ ਪਏ ਆ, ਪਤਾ ਨਹੀਂ ਕੀ ਕੀ। ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ Punjab ਦਾ ਨੰਬਰ ਇੱਕ ਜਾਂ ਨੰਬਰ ਦੋ ਜਾਂ ਟੌਪ ਦੇ ਪੰਜ ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਂ ਹੋਵੇ, ਇਹ ਮੇਰੀ ਤਮੰਨਾ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਪੜ੍ਹੋ, ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਪੇਪਰ ਦਿਓ। ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ, ਕੋਈ ਪੈਸੇ ਦੀ ਲੋੜ ਨਹੀਂ ਪੈਣੀ। ਜੇ ਨੰਬਰ ਆ ਗਏ, ਸਾਡੇ ਕੋਲੇ ਪਤਾ ਲੱਗ ਜਾਣਾ ਸਾਨੂੰ ਨੰਬਰ ਇਹਨਾਂ ਦੇ ਆ ਗਏ। ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ, ਭਾਈ ਤੇਰੇ ਆ ਨੰਬਰ ਆ ਗਏ, ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ, ਤੇ ਤੇਰੀ ਕੁਰਸੀ ਜਿਹੜੀ ਹੈ ਉਹ ਤੇਰਾ ਇੰਤਜ਼ਾਰ ਕਰਦੀ ਹੈ, ਤੈਨੂੰ ਉਡੀਕਦੀ ਹੈ। ਤਾਂ ਘਰਾਂ ਦੀਆਂ ਗਰੀਬੀਆਂ ਨਿਕਲਣਗੀਆਂ, ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ। ਤੁਹਾਡੇ ਧੀਆਂ ਪੁੱਤ ਪੜ੍ਹ ਕੇ ਵੱਡੇ ਅਫਸਰ ਬਣ ਜਾਣ, ਉਹ ਗਰੀਬੀਆਂ ਕੱਢਣਗੇ। ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਤੇ ਉਹ ਉਹ ਵੀ ਤਿਆਰ ਹੈ, ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ 'ਚ ਕਿੰਨੇ ਨੇ। ਹੁਣ ਆਪਣੇ ਕੋਲੇ ਆ ਗਿਆ, ਅਸੀਂ ਕਰ ਲਿਆ ਪ੍ਰਬੰਧ। ਇਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ, ਬਿੱਲ ਘੱਟ ਆਉਣ ਲੱਗ ਗਏ। ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ, ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਫਿਰ ਸਕੂਲ ਠੀਕ ਕੀਤੇ, ਆਪਣੇ ਜਵਾਕ ਹੁਣ ਪ੍ਰਾਈਵੇਟ 'ਚ ਪੜਾਉਣ ਦੀ ਲੋੜ ਨਹੀਂ, ਹਸਪਤਾਲ ਠੀਕ ਕੀਤੇ, ਦਵਾਈਆਂ ਫ੍ਰੀ ਕੀਤੀਆਂ, ਹੈਨਾ? ਜੇ ਵੀ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ, ਹਸਪਤਾਲ ਕਰ ਲਈਏ ਠੀਕ। ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ, ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ਼ ਕਰ ਲਓ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ, ਪੇਕੀ ਆ ਗਈ, ਦੋਹਤੇ ਪੋਤੇ ਆ ਗਏ, ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਿਡੌਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ। ਇਹ ਮੈਂ ਤਾਂ ਆਪਣੀਆਂ ਮਾਮੀਆਂ, ਦਾਦੀਆਂ, ਭੂਆ 'ਚ ਹੀ ਪਲਿਆ, ਸੋ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਭੈਣੋ। ਤੁਸੀਂ ਖੜੀਆਂ, ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸਦੀਆਂ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆਂ ਪਈਆਂ ਹੋ। ਬੜੇ ਮਾੜੇ ਦਿਨ ਝੱਲੇ ਆ ਇਸ ਇਲਾਕੇ ਨੇ, ਬੜੇ ਪਰਚੇ ਹੋਏ ਆ, ਪੁਲਿਸਾਂ ਆਈਆਂ, ਬੜੇ ਛਾਪੇ ਪਏ ਆ, ਪਤਾ ਨਹੀਂ ਕੀ ਕੀ। ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ Punjab ਦਾ ਨੰਬਰ ਇੱਕ ਜਾਂ ਨੰਬਰ ਦੋ ਜਾਂ ਟੌਪ ਦੇ ਪੰਜ ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਂ ਹੋਵੇ, ਇਹ ਮੇਰੀ ਤਮੰਨਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ, ਜਰੂਰ ਪੜ੍ਹੋ, ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਪੇਪਰ ਦਿਓ। ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ, ਕੋਈ ਪੈਸੇ ਦੀ ਲੋੜ ਨਹੀਂ ਪੈਣੀ। ਜੇ ਨੰਬਰ ਆ ਗਏ, ਸਾਡੇ ਕੋਲੇ ਪਤਾ ਲੱਗ ਜਾਣਾ ਸਾਨੂੰ ਨੰਬਰ ਇਹਨਾਂ ਦੇ ਆ ਗਏ। ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ, ਭਾਈ ਤੇਰੇ ਆ ਨੰਬਰ ਆ ਗਏ, ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ, ਤੇ ਤੇਰੀ ਕੁਰਸੀ ਜਿਹੜੀ ਹੈ ਉਹ ਤੇਰਾ ਇੰਤਜ਼ਾਰ ਕਰਦੀ ਹੈ, ਤੈਨੂੰ ਉਡੀਕਦੀ ਹੈ। ਤਾਂ ਘਰਾਂ ਦੀਆਂ ਗਰੀਬੀਆਂ ਨਿਕਲਣਗੀਆਂ, ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ। ਤੁਹਾਡੇ ਧੀਆਂ ਪੁੱਤ ਪੜ੍ਹ ਕੇ ਵੱਡੇ ਅਫਸਰ ਬਣ ਜਾਣ, ਉਹ ਗਰੀਬੀਆਂ ਕੱਢਣਗੇ।